ਵਡਹੰਸ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਮੈਲੈ ਸਭ ਕਿਛ ਮੈਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੰਤਰਜਾਮੀ ਗਰੀਬ ਨਿਵਾਜ ਸਤਿਗੁਰੂ ਅਮਰਦਾਸ ਮਹਾਰਾਜ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਨਿਵਾਸ ਕਰ ਰਹੇ ਹਨ। ਸਤਿਗੁਰਾਂ ਦੇ ਪਾਸ ਮਨ ਦੀ ਸਫਾਈ ਵਾਸਤੇ ਸਿੱਖਾਂ ਨੂੰ ਪ੍ਰਸ਼ਨ ਕੀਤੇ ਕਿ ਹੇ ਸਤਿਗੁਰੂ ਜੀ, ਮਨ ਦੀ ਸਫਾਈ ਸਰੀਰ ਦੇ ਧੋਣੇ ਕਰਕੇ, ਤੀਰਥਾਂ ਤੇ ਇਸ਼ਨਾਨ ਕਰਨੇ ਕਰਕੇ ਹੁੰਦੀ ਹੈ ਤੇ ਹੋਰ ਕਿਸੇ ਤਰੀਕੇ ਨਾਲ ਹੋ ਸਕਦੀ ਹੈ, ਜਾਂ ਮਹਾਰਾਜ ਜੀ ਯੋਗ ਸਾਧਨਾ ਕਰਕੇ ਹੁੰਦੀ ਹੈ, ਆਸਣ ਪ੍ਰਾਣਾਯਾਮ ਕਰਕੇ ਹੁੰਦੀ ਹੈ, ਆਪ ਕਿਰਪਾ ਕਰਕੇ ਫਰਮਾਓ। ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਮਨ ਦੀ ਸਫਾਈ ਕਰਨ ਵਾਸਤੇ ਪਰਮ ਪਵਿੱਤਰ ਉਪਦੇਸ਼ ਦਿੰਦੇ ਹਨ। ਤੀਜੇ ਪਾਤਸ਼ਾਹ ਸ੍ਰੀ ਗੋਇੰਦਵਾਲ ਸਾਹਿਬ ਸਿੱਖ ਸੰਗਤਾਂ ਦੇ ਤਾਈਂ ਪਹਿਲੇ ਘਰ ਸਰਕਾਰ ਵਿੱਚ ਇੱਕ ਪ੍ਰਭੂ ਪਰਮੇਸ਼ਰ ਹੈ, ਓੰਕਾਰ ਉਚਾਰਨੇ ਮਤ ਸੇ ਰੱਖਿਆ ਕਰਨ ਵਾਲਾ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮਨ ਮੈਲੈ ਸਭ ਕਿਛ ਮੈਲਾ।
ਸਤਿਗੁਰੂ ਜੀ ਕਹਿੰਦੇ ਨੇ, ਹੇ ਗੁਰਸਿੱਖੋ, ਜਿੰਨਾ ਚਿਰ ਮਨ ਵਾਸਨਾ ਨਾਲ ਮਲ ਮਖੇਬ ਅਵਰਨ ਦੇ ਮੈਲ ਦੇ ਨਾਲ ਮਨ ਮੈਲਾ, ਸਭ ਕੁਛ ਮੈਲਾ ਨਾਮ
ਤਨ ਧੂਤੈ ਮਨ ਹੱਛਾ ਨਾ ਹੋਇ।
ਆ ਜੀ।
ਤਨ ਧੂਤੈ ਮਨ ਹੱਛਾ ਨਾ ਹੋਇ।
ਜਿੰਨਾ ਚਿਰ ਮਨ ਅੰਤःਕਰਨ ਮੈਲਾ ਹੈ, ਓਨਾ ਚਿਰ ਇਹਦਾ ਕੀਤਾ ਹੋਇਆ ਕਰਤੱਵ ਸਭ ਕੁਝ ਮੈਲਾ ਹੀ ਹੈ। ਉਹਦੀ ਵਿਸ਼ਿਆਂ ਦੀ ਵਾਸਨਾ ਬਣੀ ਰਹਿੰਦੀ ਹੈ, ਇਸ ਕਰਕੇ ਸਫਾਈ ਨਹੀਂ ਹੁੰਦੀ ਹੈ। ਸਰੀਰ ਦੇ ਧੋਣੇ ਕਰਕੇ ਮਨ ਨਹੀਂ ਅੱਛਾ ਹੁੰਦਾ, ਮਨ ਸ਼ੁੱਧ ਨਹੀਂ ਹੁੰਦਾ, ਪਵਿੱਤਰ ਨਹੀਂ ਹੁੰਦਾ ਹੈ। ਸਰੀਰ ਨੂੰ ਬਹੁਤ ਸਾਰੇ ਲੋਕ ਧੋਂਦੇ ਹਨ, ਜਿੰਨਾ ਚਿਰ ਮਨ ਦੀ ਮਲੀਨਤਾ ਨਾ ਜਾਵੇ ਓਨਾ ਚਿਰ ਤਨ ਦੇ ਧੋਤਿਆਂ ਹੋਇਆ ਮਨ ਅੱਛਾ ਨਹੀਂ, ਸ਼ੁੱਧ ਨਹੀਂ ਹੁੰਦਾ ਹੈ।
ਇਹ ਜਗਤ ਭਰਮ ਭੁਲਾਇਆ।
ਇਹ ਸਾਰਾ ਜਗਤ ਕੋਈ 18 ਤੀਰਥਾਂ ਦੇ ਉੱਤੇ ਇਸ਼ਨਾਨ ਕਰਦਾ ਫਿਰਦਾ ਹੈ। ਇਸ ਪ੍ਰਕਾਰ ਸਰੀਰ ਨੂੰ ਧੋਣੇ ਕਰਕੇ ਹੀ ਮਨ ਦੀ ਸ਼ੁੱਧੀ ਸਮਝਦੇ ਹੈ। ਇਹ ਸਾਰਾ ਜਗਤ ਜਿਹੜਾ ਉਤਪਤੀ ਵਾਲਾ ਤੇ ਨਾਸ ਹੋਣ ਵਾਲਾ ਹੈ, ਇਹ ਭਰਮ ਨੇ ਭੁਲਾ ਲਿਆ ਹੈ।
ਵਿਰਲਾ ਬੂਝੈ ਕੋਈ।
ਕੋਈ ਕੋਈ ਬਿਰਲਾ ਅਧਿਕਾਰੀ ਜਿਹੜਾ ਹੈ ਜਗਿਆਸੂ, ਉਹ ਸਤਿਗੁਰਾਂ ਦੁਆਰਾ ਬੂਝਾ ਪੁੱਛਦਾ ਹੈ ਤੇ ਪੁੱਛ ਕਰਕੇ ਬੂਝਾ ਸਮਝਦਾ ਹੈ, ਕੋਈ ਹੈ ਕਰੋੜਾਂ ਵਿੱਚੋਂ।
ਜਪ ਮਨ ਮੇਰੇ ਤੂੰ ਏਕੋ ਨਾਮ।
ਇਹ ਸਤਿਗੁਰੂ ਪਵਿੱਤਰ ਕਿਵੇਂ ਹੋਇਆ ਜਾਂਦਾ ਹੈ? ਤਾਂ ਗਰੀਬ ਨਵਾਜ ਜੀ ਸ਼ਬਦ ਦਾ ਮੂਲ ਰੂਪ ਰਹਾ ਦੀਆਂ ਤੁਕਾਂ ਦੱਸਦੇ ਹਨ, ਹੇ ਮੇਰੇ ਪਿਆਰੇ ਮਨ ਕਰਕੇ ਤੂੰ ਇੱਕ ਅਕਾਲ ਪੁਰਖ ਦੇ ਨਾਮ ਦਾ ਜਾਪ ਕਰ।
ਸਤਿਗੁਰ ਦੀਆ ਮੋਕੋ ਇਹੋ ਨਿਧਾਨ।
ਸਤਿਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਨੇ ਮੋਕੋ ਸਾਡੇ ਤਾਈਂ ਤਾਂ ਇਹ ਖਜ਼ਾਨਾ ਬਖਸ਼ਿਆ ਨਾਮ ਦਾ, ਸਾਰੀਆਂ ਮੈਲਾਂ ਧੋਣ ਵਾਸਤੇ, ਅੰਤःਕਰਨ ਦੀ ਸ਼ੁੱਧੀ ਵਾਸਤੇ, ਮਲ ਵਿਖੇ ਵਰਨ ਦੀ ਮੈਲ ਮੇਟਣ ਵਾਸਤੇ, ਸਰੂਪ ਦੀ ਸਿੱਖਿਆਤਾ ਵਾਸਤੇ। ਇਹ ਸਤਿਗੁਰਾਂ ਸਾਨੂੰ ਨਿਧੀਆਂ ਦਾ ਖਜ਼ਾਨਾ, 18 ਸਿੱਧੀਆਂ, 9 ਨਿਧੀਆਂ, ਰਿੱਧੀਆਂ ਆਦਿਕ, ਨਵਧਾ ਭਗਤੀ ਆਦਿਕ, 11 ਪ੍ਰਕਾਰ ਦੀ ਭਗਤੀ ਆਦਿਕ, ਵਿਰਾਗ ਵੇ ਖੜਸੋਂ ਤੇ ਮੋਖ ਇੱਛਾ ਆਦਿਕ, ਸਰਵਣ ਮੰਨਣ ਦੇ ਹਸਨ ਤਤਵ ਦਾ ਸੋਧਨ ਆਦਿਕ ਜਿੰਨੇ ਗੁਣ ਹਨ ਸਾਰਿਆਂ ਦਾ ਖਜ਼ਾਨਾ ਹੈ। ਸਤਿਗੁਰੂ ਸਾਹਿਬ ਜੀ ਨੇ ਸਾਨੂੰ ਇਹ ਬਖਸ਼ਿਆ ਹੈ।
ਰਹਾਉ। ਸਿੱਧਾਂ ਕੇ ਆਸਣ ਜੇ ਸਿੱਖੈ।
ਫਿਰ ਸਤਿਗੁਰੂ ਜੇ ਯੋਗ ਸਾਧਨਾ ਕੋਈ ਕਰਨੀ ਲੱਗ ਜਾਵੇ, ਉਹਦਾ ਮਨ ਨਹੀਂ ਨਿਰਮਲ ਹੁੰਦਾ। ਸਿੱਧ ਲੋਕ ਆਪਦੀਆਂ ਆਂਦਰਾਂ ਨੂੰ ਮਲਮਲ ਦੀ ਟੱਲੀ ਖੰਡ ਦੇ ਨਾਲ ਲਵੇੜ ਕੇ ਅੰਦਰ ਨਿਗਲ ਕੇ ਉਹ ਆਂਦਰਾਂ ਨੂੰ ਇਸ ਪ੍ਰਕਾਰ ਧੋਂਦੇ ਹਨ। ਕਈ ਨਿਊਲੀ ਕਰਦੇ ਹੈ, ਕੋਈ ਧੋਤੀ ਕਰਦੇ ਹੈ, ਤਾਂ ਹਜ਼ੂਰ ਉੱਤਰ ਦਿੰਦੇ ਹਨ।
ਸਿੱਧਾਂ ਕੇ ਆਸਣ ਜੇ ਸਿੱਖੈ।
ਇਹ ਭਾਈ ਜੇ ਕਰਕੇ ਸਿੱਧਾਂ ਦੇ ਆਸਣ ਲਾਉਣੇ ਸਿੱਖ ਲਵੇ, 84 ਆਸਣ ਲਾ ਦਿੰਦੇ ਆ ਸਿੱਧ। ਉਹਨਾਂ ਆਸਣਾਂ ਵਿੱਚੋਂ 16 ਆਸਣ, 20, 24 ਆਸਣ ਮੁੱਖ ਮੰਨੇ ਹੈ, ਜਿਨ੍ਹਾਂ ਵਿੱਚੋਂ 4 ਸ਼ਿਵ ਜੀ ਦੇ ਹਨ, ਉਤਾਨ ਪਾਦ ਆਦਿਕ, ਤੇ 4 ਪਾਰਵਤੀ ਦੇ ਹਨ, 4 ਵਿਸ਼ਨੂੰ ਦੇ ਹਨ, ਤੇ 4 ਇਸੇ ਪ੍ਰਕਾਰ ਹੋਰ ਨਰਸਿੰਘ ਆਦਿਕਾਂ ਦੇ ਆਸਣ ਹਨਗੇ, ਮੋਰ ਆਸਣ, ਬੱਜਰ ਆਸਣ, ਕੁਰਕਟ ਆਸਣ ਇਤਿਆਦਿਕ ਆਸਣਾਂ ਦੇ ਨਾਮ ਹਨਗੇ। ਇਹ ਸਿੱਧਾਂ ਦੇ ਆਸਣ ਜੇ ਕਰਕੇ ਲਾਉਣਾ ਸਿੱਖ ਲਵੇ। ਸਿੱਧ ਆਸਣ ਖੱਬੀ ਅੱਡੀ ਦੇ ਤਾਈਂ ਆਪਣੇ ਮੂਲ ਦੁਆਰੇ ਦੇ ਥੱਲੇ ਰੱਖਣਾ ਤੇ ਸੱਜੀ ਅੱਡੀ ਦੇ ਤਾਈਂ ਆਪਣੇ ਜਲੰਧਰ ਬੰਦ ਦੇ ਅੱਗੇ ਲਾਉਣਾ। ਇਸ ਪ੍ਰਕਾਰ ਜੇ ਸਿੱਧਾਂ ਦੇ ਆਸਣ ਲਾਉਣਾ ਸਿੱਖ ਲਵੇ, ਪਦਮ ਆਸਣ ਆਦਿਕਾਂ ਨੂੰ ਸਿੱਧ ਆਸਣ ਇਸ ਪ੍ਰਕਾਰ ਦਾ ਇਹ ਲਾਉਣੇ ਸਿੱਖ ਲਵੇ।
ਇੰਦਰੀ ਵਸ ਕਰ ਕਮਾਏ।
ਇੰਦਰੀਆਂ ਨੂੰ ਵਸ ਕਰਕੇ, ਇੰਦਰੀਆਂ ਦਾ ਦਮਨ ਕਰਕੇ, ਅੱਖਾਂ ਨਾਲ ਰੂਪ ਨਾ ਵੇਖੇ, ਕੰਨਾਂ ਨਾਲ ਨਿੰਦਿਆ ਨਾ ਸੁਣੇ, ਬੁੱਝੇ ਦੇ ਛੱਡੇ, ਇੰਦਰੀਆਂ ਨੂੰ ਰੋਕਣ ਰੂਪ ਯਤਨ ਕਰਕੇ ਜੇ ਕਮਾਉਣਾ ਕਰੇ ਸਾਧਨ।
ਮਨ ਕੀ ਮੈਲ ਨਾ ਉਤਰੈ।
ਭਾਵੇਂ ਜਿਨ੍ਹਾਂ ਦੇ ਅੱਖਾਂ ਹੈ ਨਹੀਂ ਉਹਨਾਂ ਨੂੰ ਰੂਪ ਵੇਖਣ ਦੀ ਕਦੇ ਭੁੱਖ ਮਿਟੀ ਹੈ, ਜਿਨ੍ਹਾਂ ਦੇ ਕੰਨ ਹੈ ਨਹੀਂ ਉਹਨਾਂ ਨੂੰ ਆਵਾਜ਼ ਸੁਣਨ ਦੀ ਕਦੇ ਭੁੱਖ ਮਿਟੀ ਹੈ। ਇਹ ਇੰਦਰੀਆਂ ਨੂੰ ਵਸ ਕਰਕੇ ਰੋਕ ਕਰਕੇ ਜੇ ਕੋਈ ਕਮਾ ਲਵੇ,
ਮਨ ਕੀ ਮੈਲ ਨਾ ਉਤਰੈ।
ਮਨ ਦੇ ਅੰਦਰ ਸੰਕਲਪ ਬਣੇ ਰਹਿੰਦੇ ਹੈ, ਮਨ ਦੇ ਅੰਦਰ ਉਸੇ ਪ੍ਰਕਾਰ ਦੀ ਵਾਸ਼ਨਾ ਦੀ ਮੈਲ ਲੱਗੀ ਰਹਿੰਦੀ ਹੈ। ਇੰਦਰੀਆਂ ਦੇ ਦਮਨ ਕਰਨੇ ਕਰਕੇ, ਵਸ ਕਰਕੇ ਕਮਾਈ ਜੇ ਕਰੇ, ਮਨ ਦੀ ਵਾਸ਼ਨਾ ਰੂਪੀ ਮੈਲ ਨਹੀਂ ਉਤਰਦੀ ਹੈ।
ਹਉਮੈ ਮੈਲ ਨਾ ਜਾਏ।
ਬਲਕਿ ਉਹਨੂੰ ਸਾਧਨਾ ਦਾ ਹੰਕਾਰ ਹੋ ਜਾਂਦਾ ਹੈ। ਇੱਕ ਤਾਂ ਵਾਸ਼ਨਾ ਰੂਪੀ ਮੈਲ ਨਹੀਂ ਉਤਰਦੀ, ਸੁਤ ਵਿੱਚ ਲੋਕ ਇੱਖਣਾ ਤੀਨੀ ਬਣੀ ਰਹਿੰਦੀ ਹੈ। ਦੂਸਰਾ ਕਿ ਮੈਂ ਸਿੱਧ ਹਾਂ, ਮੈਂ ਆਸਣ ਲਾਉਣ ਜਾਣਦਾ, ਮੈਂ ਇੰਦਰੀਆਂ ਦਮਨ ਕਰਨ ਜਾਣਦਾ, ਇਹ ਹਉਮੈ ਦੀ ਹੋਰ ਮੈਲ ਚਿੰਬੜ ਜਾਂਦੀ ਹੈ। ਇਹ ਨਿਵਰਤ ਨਹੀਂ ਹੁੰਦੀ ਕਿਸੇ ਪ੍ਰਕਾਰ ਵੀ।
ਇਸ ਮਨ ਕੋ ਹੋਰ ਸੰਜਮ ਕੋ ਨਾਹੀ।
ਇਸ ਮਨ ਦੇ ਰੋਕਣ ਵਾਸਤੇ ਹੋਰ ਕੋਈ ਸੰਯਮ ਭਾਈ ਉਪਾਅ ਸਾਧਨ ਨਹੀਂ ਹੈ।
ਬਿਨ ਸਤਿਗੁਰ ਕੀ ਸਰਣਾਏ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਪਿਆਂ ਤੋਂ ਬਿਨਾਂ ਮਨ ਸੁੱਧ ਨਹੀਂ ਹੁੰਦਾ, ਮਨ ਵਸ ਨਹੀਂ ਆਉਂਦਾ। ਇਸ ਕਰਕੇ ਮਨ ਨੂੰ ਵਸ ਕਰਨ ਵਾਸਤੇ ਇਹੋ ਹੀ ਸਾਧਨ ਹੈ, ਸੰਯਮ ਉਪਾਅ ਹੈ, ਹੋਰ ਕੋਈ ਸਾਧਨ ਨਹੀਂ ਹੈ। ਸਤਿਗੁਰੂ ਸਾਹਿਬ ਦੀ ਸ਼ਰਨ ਪੈਣੇ ਕਰਕੇ ਇਹਦਾ ਉਧਾਰ ਹੁੰਦਾ ਹੈ।
ਸਤਿਗੁਰ ਮਿਲਿਐ ਉਲਟੀ ਭਈ,
ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਬਿਰਤੀ ਜਿਹੜੀ ਹੈ ਸੰਸਾਰਾਕਾਰ ਅੱਗੇ ਉਹ ਉਲਟ ਕਰਕੇ ਬ੍ਰਹਮਾਕਾਰ ਹੋ ਜਾਂਦੀ ਹੈ।
ਕਹਿਣਾ ਕਿਛੂ ਨਾ ਜਾਏ।
ਜਦੋਂ ਬਸਮਾਦ ਅਵਸਥਾ ਪ੍ਰਾਪਤ ਹੁੰਦੀ ਹੈ, ਬਿਰਤੀ ਜਦੋਂ ਉਲਟ ਜਾਂਦੀ ਸੰਸਾਰ ਵੱਲੋਂ, ਉਹ ਫਿਰ ਕੀ ਕਹਿਣਾ, ਫਿਰ ਕੁਛ ਕਥਨ ਨਹੀਂ ਕੀਤਾ ਜਾਂਦਾ। ਇੰਦਰੇ ਵੀ ਸਾਰੇ ਦਮਨ, ਮਨ ਵੀ ਸਾਰਾ ਰੁਕ ਜਾਂਦਾ ਹੈ। ਇਸ ਪ੍ਰਕਾਰ ਉਹਦੀ ਇਕੱਠ ਕਹਾਣੀ ਹੈ ਜਿਹਨੂੰ ਸਰੂਪ ਦੀ ਉਹ ਸੁਖਿਆਤ ਹੋਏ। ਸਤਿਗੁਰਾਂ ਨਾਲ ਮਿਲ ਕੇ ਬਿਰਤੀ ਹੈ ਬ੍ਰਹਮਾਕਾਰ ਹੋ ਜਾਂਦੀ ਉਲਟ ਕਰਕੇ। ਫਿਰ ਉਹਨੂੰ ਕੋਈ ਸਾਧਨ ਕਰੇ ਜਾਂ ਨਾ ਕਰੇ, ਇਹ ਕਥਨ ਨਹੀਂ ਕੀਤਾ ਜਾਂਦਾ।
ਭਣਤ ਨਾਨਕ ਸਤਿਗੁਰ ਕੋ ਮਿਲਦੋ ਮਰੈ,
ਸਤਿਗੁਰੂ ਸਾਹਿਬ ਗੁਰੂ ਸਾਹਿਬ ਜੀ ਦੀ ਆਕਰਸ਼ਣ ਸ਼ਕਤੀ ਦਾ ਕਥਨ ਕਰਦੇ ਹੈ। ਸਤਿਗੁਰੂ ਜੀ ਕਹਿੰਦੇ ਨੇ, ਭਗਤ ਕਥਨ ਕਰਦੇ ਨੇ ਗੁਰੂ ਅਮਰਦਾਸ ਸਾਹਿਬ ਜੀ, ਸਤਿਗੁਰੂ ਨਾਨਕ ਗੁਰੂ ਅੰਗਦ ਸਾਹਿਬ ਨਾਲ ਮਿਲਦੋ ਮਤਲਬ ਮਿਲਣ ਸਾਰੀ ਇਹ ਜੀਵ ਭਾਵ ਵੱਲੋਂ ਮਰ ਜਾਂਦਾ ਹੈ।
ਗੁਰ ਕੈ ਸ਼ਬਦ ਫਿਰ ਜੀਵੈ ਕੋ।
ਸਤਿਗੁਰਾਂ ਨਾਲ ਮਿਲ ਕੇ ਦੋ ਰਾਗ ਤੇ ਦ્વੈਖ ਵੀ ਮਰ ਜਾਂਦੇ ਹੈ, ਉਸਤਤ ਨਿੰਦਾ ਵੀ ਮਰ ਜਾਂਦੀ ਹੈ, ਦ્વੈਤ ਵੀ ਮਰ ਜਾਂਦੀ ਹੈ, ਦੋ ਜੰਮਣ ਮਰਨ ਵੀ ਨਿਵਰਤ ਹੋ ਜਾਂਦੇ ਹਨ, ਸਭ ਸਿਵ ਪਰਦੇ ਆਦਿਕ ਵੀ ਨਾਸ ਹੋ ਜਾਂਦੇ ਹਨ, ਅਸੰਗ ਭਾਵਨਾ ਵਿਪਰੀਤ ਭਾਵਨਾ ਆਦਿਕ। ਇਸ ਪ੍ਰਕਾਰ ਜਿੰਨਾ ਦੁੰਦਵਾਦ ਹੈ ਸਤਿਗੁਰਾਂ ਦੇ ਨਾਲ ਮਿਲ ਕਰਕੇ ਦ્વੈਤ ਮਰ ਜਾਂਦੀ ਹੈ। ਪਾਠ ਮਿਲਦੋ ਇਕੱਠਾ ਹੀ ਹੈ ਉਹਨੇ।
ਗੁਰ ਕੈ ਸ਼ਬਦ ਫਿਰ ਜੀਵੈ ਕੋ।
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਫੇਰ ਦੁਨੀਆ ਵੱਲੋਂ ਉਲਟ ਕੇ ਕੋਈ ਮਹਾਰਾਜ ਵਾਹਿਗੁਰੂ ਵੱਲ ਜਿਉਂਦਾ ਹੁੰਦਾ, ਸੰਸਾਰ ਵੱਲੋਂ ਮਰ ਕੇ ਉਹ ਕੋਈ ਕੋਈ ਹੈ ਜਿਹਦੀ ਬ੍ਰਹਮ ਚੇਤਨ ਵੀ ਸੁਰਤ ਜੁੜਦੀ ਹੈ, ਜੜ ਸੰਘਾਤ ਨੂੰ ਤਿਆਗ ਦਿੰਦਾ ਹੈ।
ਮਮਤਾ ਕੀ ਮਲ ਉਤਰੈ,
ਉਹਨੂੰ ਜਿਹੜੀ ਪਦਾਰਥਾਂ ਦੀ ਮੇਰ ਪਈ ਹੋਈ ਹੈ, ਇਹ ਮਮਤਾ ਦੀ ਮੈਲ ਉਤਰ ਜਾਂਦੀ ਹੈ।
ਇਹੋ ਮਨ ਹੱਛਾ ਹੋਏ।
ਇਸ ਪ੍ਰਕਾਰ ਗੁਰਸਿੱਖੋ ਇਹ ਮਨ ਅੱਛਾ ਨਿਰਮਲ ਹੁੰਦਾ ਹੈ, ਪਵਿੱਤਰ ਹੁੰਦਾ ਹੈ, ਸ਼ੁੱਧ ਹੁੰਦਾ ਹੈ।
ਜਿਹਨੂੰ ਸੁੱਧ ਮਨ ਕਰਨਾ ਹੈ ਉਹ ਗੁਰੂ ਸਾਹਿਬ ਦੀ ਸ਼ਰਨ ਪੈ ਕੇ ਹੀ ਇਹ ਸੁੱਧ ਹੋ ਸਕਦਾ ਹੈ।
ਵਡਹੰਸ ਮਹੱਲਾ ਤੀਜਾ। ਨਦਰੀ ਸਤਿਗੁਰ ਸੇਵੀਐ।
ਫਿਰ ਭਾਈ ਨਦਰੀ ਗਿਆਨ ਦ੍ਰਿਸ਼ਟੀ ਵਾਲੇ ਸਤਿਗੁਰੂ ਹੈ, ਜੋ ਬ੍ਰਹਮ ਦਿਸੇ ਬ੍ਰਹਮ ਸੁਣੀਏ, ਏਕ ਏਕ ਵਖਾਣੀਏ, ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਹੀਂ ਜਾਣੀਏ। ਐਸੀ ਦ੍ਰਿਸ਼ਟੀ ਦੇਣ ਵਾਲੇ ਨਦਰੀ ਗਿਆਨ ਵਾਲੀ ਦ੍ਰਿਸ਼ਟੀ ਵਾਲੇ ਸਤਿਗੁਰੂ ਹੈ, ਉਹਨਾਂ ਦਾ ਸੇਵਨ ਕਰੀਏ।
ਨਦਰੀ ਸੇਵਾ ਹੋਇ।
ਅਤੇ ਨਦਰੀ ਗੁਰੂ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਕਰਕੇ ਸਤਿਗੁਰਾਂ ਦੀ ਸੇਵਾ ਹੁੰਦੀ। ਜੇ ਸਤਿਗੁਰੂ ਨੂੰ ਭਾ ਜਾਵੇ ਕੋਈ ਪ੍ਰੇਮੀ ਤਾਂ ਸੇਵਾ ਹੁੰਦੀ ਹੈ। ਨਦਰੀ ਗਿਆਨ ਨਜ਼ਰ ਵਾਲੇ ਜੋ ਸਤਿਗੁਰੂ ਹੈ ਉਹਨਾਂ ਦੀ ਸੇਵਾ ਕਰੀਏ ਤੇ ਸਤਿਗੁਰੂ ਦੀ ਨਜ਼ਰ ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਦੀ ਸੇਵਾ ਹੋ ਸਕਦੀ ਹੈ।
ਨਦਰੀ ਇਹੋ ਮਨ ਵਸ ਆਵੈ।
ਅਤੇ ਨਦਰੀ ਪਰਮੇਸ਼ਰ ਦੀ ਕਿਰਪਾ ਕਰਕੇ ਗੁਰਾਂ ਦੇ ਉਪਦੇਸ਼ ਕਰਕੇ ਇਹ ਮਨ ਵਸ ਆਉਂਦਾ ਹੈ।
ਨਦਰੀ ਮਨ ਨਿਰਮਲ ਹੋਇ।
ਪਹਿਲਾ ਅਰਥ ਕਰਨਾ, ਨਦਰੀ ਅਕਾਲ ਪੁਰਖ ਦੀ ਕਿਰਪਾ ਦ੍ਰਿਸ਼ਟੀ ਹੋਵੇ ਤਾਂ ਸਤਿਗੁਰਾਂ ਦੀ ਸੇਵਾ ਹੁੰਦੀ ਹੈ, ਤੇ ਸਤਿਗੁਰਾਂ ਦੀ ਸੇਵਾ ਕਰਕੇ ਨਦਰੀ ਸੇਵਾ ਹੋਏ, ਜਿਸ ਤੋਂ ਸੇਵਾ ਉਹ ਨਜ਼ਰ ਗਿਆਨ ਦ੍ਰਿਸ਼ਟੀ ਹੁੰਦੀ ਹੈ। ਗਿਆਨ ਦ੍ਰਿਸ਼ਟੀ ਕਰਕੇ ਨਦਰੀ ਇਹ ਮਨ ਵਸ ਆਵੇ। ਇਸ ਪ੍ਰਕਾਰ ਗੁਰਾਂ ਦੀ ਕਿਰਪਾ ਦ੍ਰਿਸ਼ਟੀ ਗਿਆਨ ਵਾਲੀ ਦ੍ਰਿਸ਼ਟੀ ਕਰਕੇ ਮਨ ਵਸ ਆਉਂਦਾ ਹੈ।
ਨਦਰੀ ਮਨ ਨਿਰਮਲ ਹੋਇ।
ਗਿਆਨ ਵਾਲੀ ਦਿਵ ਦ੍ਰਿਸ਼ਟੀ ਗੁਰਾਂ ਦੀ ਕਰਕੇ ਮਨ ਸ਼ੁੱਧ ਹੋ ਜਾਂਦਾ ਹੈ।
ਮੇਰੇ ਮਨ ਚੇਤ ਸੱਚਾ ਸੋਇ।
ਇਹ ਨਜ਼ਰ ਕਿਵੇਂ ਹੁੰਦੀ ਮਹਾਰਾਜ? ਮਹਾਰਾਜ ਕਹਿੰਦੇ, ਹੇ ਮੇਰੇ ਪਿਆਰੇ ਮਨਾ, ਸੱਚਾ ਸੋ ਜਿਸ ਦੀ ਸ਼ੋਭਾ ਵੇਦ ਸ਼ਾਸਤਰ ਪ੍ਰਤੀਪਾਦਨ ਕਰਦੇ ਹੈ, ਉਸ ਪਰਮੇਸ਼ਰ ਦਾ ਜੋ ਤਤਪਦ ਦਾ ਲੱਖ ਹਰ ਸਰੂਪ ਹੈ, ਉਹ ਸੱਚੇ ਦਾ ਸੇਵਨ ਕਰ।
ਏਕੋ ਚਿਤ ਹੈ ਤਾਂ ਸੁਖ ਪਾਵਹਿ,
ਭਈ ਕਿ ਅਕਾਲ ਪੁਰਖ ਨੂੰ ਹੋਰ ਸਾਰੇ ਛੱਡ ਕੇ ਸਾਧਨ ਜੇ ਚੇਤੇ ਕਰਨ ਲੱਗੇਗਾ ਤਾਂ ਉਹਦੇ ਸੁਖ ਸਰੂਪ ਨੂੰ ਪਾ ਲਵੇਂਗਾ।
ਫਿਰ ਦੂਖ ਨਾ ਮੂਲੇ ਹੋਏ।
ਐਸਾ ਸੁਖ ਤੈਨੂੰ ਪ੍ਰਾਪਤ ਹੋਵੇਗਾ ਜਿਸ ਸਿਮਰ ਸੁਖ ਹੋਇ ਸਗਲੇ ਦੁੱਖ ਜਾਏ। ਫਿਰ ਮੂਲ ਉੱਕਾ ਹੀ ਜਨਮ ਤੋਂ ਲਾ ਕੇ ਮੁੱਢ ਤੋਂ ਲਾ ਕੇ ਮੂਲ ਜੋ ਅਗਿਆਨ ਹੈ ਦੁੱਖ ਦਾ ਕਾਰਨ ਉਹ ਕਦੇ ਨਹੀਂ ਹੋਵੇਗਾ।
ਰਹਾਉ। ਨਦਰੀ ਮਰ ਕੈ ਜੀਵੀਐ।
ਸਤਿਗੁਰਾਂ ਦੀ ਨਜ਼ਰ ਕਿਰਪਾ ਦ੍ਰਿਸ਼ਟੀ ਕਰਕੇ ਜੀਵਤ ਭਾਵ ਤੋਂ ਮਰੀਦਾ ਹੈ, ਸੰਸਾਰ ਵੱਲੋਂ ਮਰੀਦਾ ਹੈ, ਪਰਮੇਸ਼ਰ ਵੱਲ ਜਿਉਂਦੇ ਹੋਈਦਾ ਲਿਵ ਵਿੱਚ।
ਨਦਰੀ ਸ਼ਬਦ ਵਸੈ ਮਨ ਆਏ।
ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਮਨ ਚ ਆ ਕੇ ਸ਼ਬਦ ਵਸਦਾ ਹੈ, ਸ਼ਬਦ ਬ੍ਰਹਮ ਗੁਰਾਂ ਦਾ ਉਪਦੇਸ਼।
ਨਦਰੀ ਹੁਕਮ ਬੁਝੀਐ,
ਨਗਰੀ ਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਹੀ, ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਕਰਕੇ ਹੁਕਮ ਨੂੰ ਬੁੱਝੀਦਾ ਸਮਝੀਦਾ ਹੈ।
ਹੁਕਮੇ ਰਹਿ ਸਮਾਏ।
ਏਕੋ ਨਾਮ ਹੁਕਮ, ਫਿਰ ਹੁਕਮੀ ਦੇ ਹੁਕਮ ਚ ਰਜਾ ਵਿੱਚ ਹਰ ਵਕਤ ਮਹਾਰਾਜ ਦੇ ਸਰੂਪ ਚ ਸਮਾ ਰਹਿੰਦਾ ਹੈ।
ਜਿਨ ਜਿਹਵਾ ਹਰ ਰਸ ਨਾ ਚਖਿਓ,
ਜਿਸ ਦੀ ਜ਼ਬਾਨ ਨੇ ਹਰੀ ਦੇ ਪ੍ਰੇਮ ਰਸ ਨੂੰ ਚੱਖਿਆ, ਧਾਰਨ ਨਹੀਂ ਕੀਤਾ ਹੈ, ਅਹੀ ਦੀ ਜ਼ਬਾਨ ਸੜ ਜਾਵੇ, ਹੋਰਨਾਂ ਗੱਲਾਂ ਤੇ ਸਵਾਦਾਂ ਵਿੱਚ ਲੱਗੀ ਹੋਈ ਹੈ।
ਸਾ ਜਿਹਵਾ ਜਲ ਜਾਉ। ਅਨ ਰਸ ਸਾਦੇ ਲਗ ਰਹੀ,
ਅਨ ਦੁਆਇ ਦੇ ਜਿਹੜੇ ਰਸ ਆ ਉਹਨਾਂ ਦੇ ਸਵਾਦ ਵਿੱਚ ਕਦੇ ਛੋਰੀਦਾਰ ਮਾਸ ਖਾ ਲਿਆ, ਕਦੇ ਭੁੰਨਵਾਂ ਮਾਸ ਖਾ ਲਿਆ, ਕਦੇ ਸ਼ਰਾਬ ਪੀ ਲਈ, ਇਉਂ ਹੋਰਨਾਂ ਰਸਾਂ ਦੇ ਸਵਾਦਾਂ 'ਚ ਲੱਗ ਰਹੀ ਹੈ।
ਦੁਖ ਪਾਇਆ ਦੂਜੈ ਭਾਇ।
ਦ્વੈਤ ਭਾਵ ਵਾਲਿਆਂ ਨੂੰ ਜੰਮਣ ਮਰਨ ਦਾ ਦੁੱਖ ਹੀ ਪਾਇਆ, ਮੁਕਤ ਨਹੀਂ ਕੋਈ ਵੀ ਹੋਇਆ ਹੈ।
ਸਭਨਾ ਨਦਰ ਏਕ ਹੈ,
ਸਾਰਿਆਂ ਤੇ ਇੱਕ ਅਕਾਲ ਪੁਰਖ ਦੀ ਨਜ਼ਰ ਹੈ।
ਆਪੇ ਫਰਕ ਕਰੇ।
ਫਿਰ ਫਰਕ ਵੀ ਆਪ ਹੀ ਕਰਦਾ। ਸਾਧ ਸੰਗਤ ਜੀ, ਇੱਥੇ ਦ੍ਰਿਸ਼ਟਾਂਤ ਦਿਓ, ਜਿਵੇਂ ਸੂਰਜ ਸਾਰਿਆਂ ਨੂੰ ਰੋਸ਼ਨੀ ਕਰਦਾ, ਚਾਨਣ ਕਰਦਾ ਹੈ, ਪਰ ਕੰਧਾਂ ਦੇ ਉੱਤੇ ਸਾਧ ਸੰਗਤ ਜੀ ਧੁੱਪ ਹੀ ਧੁੱਪ ਪੈਂਦੀ ਹੈ, ਅਤੇ ਜਿਹੜਾ ਪਾਣੀ ਹੈ ਉਹਦੇ 'ਚ ਨਾ ਧੁੱਪ ਪੈਂਦੀ ਹੈ ਨਾ ਪ੍ਰਤੀਬਿੰਬ ਪੈਂਦਾ ਹੈ। ਆਰਸੀ ਸ਼ੀਸ਼ੇ ਵਿੱਚ ਨਾਲੇ ਧੁੱਪ ਪੈਂਦੀ ਹੈ, ਨਾਲੇ ਪ੍ਰਤੀਬਿੰਬ ਪੈਂਦਾ, ਨਾਲੇ ਅਗਨੀ ਪੈਦਾ ਕਰਦਾ ਹੈ। ਇੱਕੋ ਸੂਰਜ ਹੈ, ਤਿੰਨਾਂ ਥਾਵਾਂ ਵਿੱਚ ਤਿੰਨ ਕੰਮ ਕਰਦਾ ਹੈ। ਇਵੇਂ ਜਿਹੜੇ ਤਾਮਸੀ ਪ੍ਰਕਿਰਤੀ ਹੈ ਉਹਨਾਂ ਦੇ ਅੰਦਰ ਤਾਂ ਧੁੱਪ ਹੈ ਤਾਂ ਰੂਪ ਹੀ ਪ੍ਰਤੀਤ ਕਰਾ ਰਿਹਾ ਹੈ, ਅਤੇ ਜਿਹੜੀ ਸਾਧ ਸੰਗਤ ਜੀ ਰਜੋਗੁਣ ਦੇ ਸਹਿਤ ਉਦਮ ਵਾਲੀ ਸ੍ਰਿਸ਼ਟੀ ਹੈ ਉਹ ਪਾਣੀ ਦੀ ਨਿਆਈ ਹੈ, ਉਹਦੇ ਵਿੱਚ ਪ੍ਰਤੀਬਿੰਬ ਪੈ ਰਿਹਾ ਹੈ ਚੇਤਨ ਦਾ, ਤੇ ਨਾਲੇ ਪ੍ਰਕਾਸ਼ ਹੋ ਰਿਹਾ ਹੈ ਤਾਂ ਰੂਪ ਹੈ, ਤੇ ਨਾਲੇ ਸਤ ਗੁਣ ਹੈ। ਅਤੇ ਜਿਹੜੇ ਸਤੋਗੁਣੀ ਪੁਰਖ ਹੈ, ਸਤੋਗੁਣ ਦੇ ਅੰਦਰ ਨਾਲੇ ਸਾਧ ਸੰਗਤ ਜੀ ਹੈ ਤਾਂ ਰੂਪ ਪ੍ਰਤੀਤ ਹੋ ਰਿਹਾ ਹੈ, ਤੇ ਨਾਲੇ ਸਤ ਸਰੂਪ ਪ੍ਰਤੀਤ ਹੋ ਰਿਹਾ, ਸਤ ਚੇਤਨ ਸਰੂਪ ਪ੍ਰਤੀਤ ਹੋ ਰਿਹਾ ਹੈ, ਤੇ ਨਾਲੇ ਆਨੰਦ ਸਰੂਪ ਪ੍ਰਗਟ ਹੋ ਜਾਂਦਾ। ਜਿਵੇਂ ਆਰਸੀ ਸ਼ੀਸ਼ੇ ਵਿੱਚ ਨਾਲੇ ਅੱਗ ਅਤੇ ਨਾਲੇ ਪ੍ਰਤੀਬਿੰਬ ਤੇ ਨਾਲੇ ਉਹਦੇ ਅੰਦਰ ਧੁੱਪ, ਤਿੰਨੇ ਧੁੱਪ ਦੀ ਨਿਆਈ ਹੈ ਤਾਂ ਰੂਪ ਹੈ, ਅਤੇ ਇਸ ਪ੍ਰਤੀਬਿੰਬ ਦੀ ਨਿਆਈ ਚੇਤਨ ਸਰੂਪ ਹੈ, ਆਨੰਦ ਦੀ ਨਿਆਈ ਅਗਨੀ ਦੀ ਨਿਆਈ ਹੈ। ਅਗਿਆਨ ਨੂੰ ਨਾਸ਼ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ। ਇਸ ਪ੍ਰਕਾਰ ਇਹ ਫਰਕ ਰਾਜਸੀ ਤਾਮਸੀ ਸਾਤਵਿਕੀ ਸੁਭਾਵਾਂ ਕਰਕੇ ਹੀ ਹੈ ਕੀਤਾ ਹੋਇਆ। ਉਹ ਚੇਤਨ ਤਾਂ ਸਾਰਿਆਂ ਵਿੱਚ ਇੱਕੋ ਜਿਹਾ ਵਰਤ ਰਿਹਾ ਹੈ। ਇਉਂ ਫਰਕ ਜੋ ਰਜੋਗੁਣੀ ਪੁਰਖ ਹੈ ਉਹ ਉਦਮ ਕਰਦੇ ਹੈ, ਲਾਲਚ ਕਰਦੇ ਹੈ, ਲੋਭ ਵਿੱਚ ਲੱਗੇ ਰਹਿੰਦੇ ਹੈ। ਜਿਹੜੇ ਸਾਤਵਿਕੀ ਪੁਰਖ ਹੈ ਉਹ ਉਦਮ ਤਾਂ ਕਰਦੇ ਹੈ ਪਰ ਨਿਮਰਤਾ ਵਿੱਚ ਰਹਿੰਦੇ ਹਨ, ਅਤੇ ਜਿਹੜੇ ਤਾਮਸੀ ਪੁਰਖ ਹੈ ਉਦਮ ਤਾਂ ਕਰਦੇ ਪਰ ਕਿਸੇ ਨੂੰ ਮਾਰਨ ਵਿੱਚ ਤੁਲੇ ਰਹਿੰਦੇ ਹਨ ਜਾਂ ਦੁੱਖ ਆਪ ਉਠਾਉਂਦੇ ਰਹਿੰਦੇ ਹੈ। ਇਸ ਪ੍ਰਕਾਰ ਜਿਹੋ ਜਿਹਾ ਉਹਨਾਂ ਦਾ ਸੁਭਾਅ ਹੈ ਉਹ ਜਿਹਾ ਫਰਕ ਆਪ ਹੀ ਕੀਤਾ ਹੋਇਆ ਹੈ।
ਨਾਨਕ ਸਤਿਗੁਰ ਮਿਲਿਐ ਫਲ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਬ੍ਰਹਮ ਗਿਆਨ ਰੂਪੀ ਫਲ ਪਾਉਣਾ ਕੀਤਾ ਹੈ।
ਨਾਮ ਵਡਾਈ ਦੇ।
ਜਿਨ੍ਹਾਂ ਨੂੰ ਮਾਲਕ ਸਤਿਗੁਰਾਂ ਨੇ ਨਾਮ ਦੀ ਵਡਿਆਈ ਦਿੱਤੀ ਹੈ, ਉਹਨਾਂ ਨੇ ਬ੍ਰਹਮ ਗਿਆਨ ਰੂਪੀ ਆਤਮਾਨੰਦ ਰੂਪੀ ਫਲ ਨੂੰ, ਬ੍ਰਹਮਾਨੰਦ ਰੂਪੀ ਫਲ ਨੂੰ ਪਾ ਲਿਆ ਹੈ।